ਕਹਣਾ ਚਾਹੁੰਗੇ ਅੱਜ ਪਹਿਲਾਂ ਤਾਂ ਆਪ ਸਭ ਦਾ ਸਵਾਗਤ ਹੈ ਜੀ ਤੁਸੀਂ ਮੇਰਾ ਖਿਆਲ ਹੈ ਇਸ ਮਸਲੇ ਤੋਂ ਜਾਣੂ ਹੋਵੋਗੇ ਮੈਂ ਪਹਿਲਾਂ ਜਦੋਂ ਸਰਪੰਚਾਂ ਦੀਆਂ ਚੋਣਾਂ 'ਚ ਔਰ ਲੋਕਲ ਚੋਣਾਂ 'ਚ ਮਹਿਲਾਵਾਂ ਨੂੰ ਪ੍ਰਤਨਿਧਤਾ ਮਿਲਿਆ ਤੇ ਮਹਿਲਾ ਸਸ਼ਕਤੀਕਰਨ ਦੇ ਨਾਂ ਤੇ ਉਹਨਾਂ ਦੇ ਪਤੀ ਉਹਨਾਂ ਨੂੰ ਕਿਹਾ ਜਾਂਦਾ ਸੀ ਆ सरपंच पति ਜਾਂ सरपंच ਪਤਨੀ ਹੁਣ ਵਿਧਾਇਕ ਪਤੀ ਤੇ ਵਿਧਾਇਕ ਪਤਨੀ ਵਾਲੀ ਕਹਾਣੀ ਹੋ ਗਈ ਰਾਜਪੁਰੇ ਚ ਔਰ ਸਾਰੀ ਕ腐ਸ਼ਨ ਕਰਦੇ ਆ ਮੰਡੀ ਦੇ ਅੰਦਰ ਕੀ ਹਹਾਕਾਰ ਮੱਚੀ ਪਈ ਆ ਮੈਂ ਭਗਵੰਤ ਮਾਨ ਜੀ ਨੂੰ ਸੀਐਮ ਸਾਹਿਬ ਨੂੰ ਪ੍ਰਾਰਥਨਾ ਕਰਦਾ ਕਿ ਇਹ ਜਗਾ ਜਗਾ ਤੇ ਤੁਹਾਡੇ ਐਮਐਲਏ ਨੇ ਲੁੱਟਮਾਰ ਮਚਾਈ ਹੋਈ ਆ ਅਸੀਂ ਇਹਨਾਂ ਦਾ ਡਟਵਾ ਵਿਰੋਧ ਕਰਾਂਗੇ ਔਰ ਅਸੀਂ ਖਾਲੀ ਰਾਜਨੀਤਿਕ ਲਾਭ ਲੈਣ ਲਈ ਨਹੀਂ ਇਹ ਕਰ ਰਹੇ ਆ 50 50 60 60 ਸਾਲ ਤੋਂ ਲੋਕ ਬੈਠੇ ਹੋਏ ਆ ਔਰ 200 ਤੋਂ ਜ਼ਿਆਦਾ ਪਰਿਵਾਰਾਂ ਦਾ ਰੋਜ਼ਗਾਰ ਆ ਔਰ 5 5 6 6 ਬੰਦੇ ਇੱਕ ਇੱਕ ਦੁਕਾਨ ਤੇ ਹੋਰ ਕੰਮ ਕਰਦੇ ਆ ਤਾਂ ਉਹ ਇਹਦਾ ਮਤਲਬ 2000 ਤੋਂ ਵੱਧ ਪਰਿਵਾਰ ਹੋ ਗਏ ਤੇ ਤੁਸੀਂ ਇਹਨਾਂ ਪਰਿਵਾਰਾਂ ਦਾ ਰੋਜ਼ਗਾਰ ਖਤਮ ਕਰਨ ਲੱਗੇ ਹੋ ਰੋਜ਼ਗਾਰ ਦੇਣ ਦੀ بجائے ਖੋਣ ਲੱਗੇ ਹੋ ਔਰ ਇੱਥੇ ਐਮਐਲਏ ਦਾ ਪਤੀ ਆਇਆ ਉਹ ਕਹਿੰਦਾ ਨਾਲ ਇੱਕ ਦੋ ਦਲਾਲ ਲਏ ਉਹਨੇ ਉਹ ਕਹਿੰਦਾ ਕਿ ਇਹ 6 ਲੇਨ ਬਣਾਉਣੀ ਆ ਅਰੇ 6 ਲੇਨ ਕਿੱਥੋਂ ਵੜ ਜੂ ਮਹਾਪੁਰਸ਼ੋ ਉਹ ਜਿਹੜਾ ਪੋੜਾ ਉਹਨੂੰ ਦੇਖ ਲਓ ਜਾ ਕੇ ਝੂਠ ਬੋਲਦਾ ਬਾਈਪਾਸ ਨਿਕਲ ਗਿਆ ਜਾਣ ਬੁਝ ਕੇ ਕਿ ਅਸੀਂ ਇੱਥੇ ਕਬਜ਼ੇ ਲਵਾਂਗੇ ਕਬਜ਼ੇ ਲੈ ਕੇ ਫਿਰ ਮਹਿੰਗੇ ਭਾਅ ਤੇ ਕਰੋੜਾਂ ਰੁਪਏ ਛਾਪਾਂਗੇ ਇਹ ਕੰਮ ਆ ਜਾਂ ਇਹ ਦੁਕਾਨਾਂ ਵਾਲਿਆਂ ਤੋਂ 30 30 40 40 ਲੱਖ ਰੁਪਏ ਲੈ ਲਾਂਗੇ ਗਰੀਬ ਆਦਮੀਆਂ ਤੋਂ। ਔਰ ਇਸ ਤਰ੍ਹਾਂ ਦਾ ਇਹ ਕੰਮ ਚੱਲ ਰਿਹਾ। ਇਸ ਕਰਕੇ ਇਹ ਕੰਮ ਅਸੀਂ ਚੱਲਣ ਨਹੀਂ ਦੇਣਾ। ਇੱਥੇ ਈਡੀ ਵੀ ਹੈਗੀ ਆ। ਇੱਥੇ ਬਾਕੀ ਵੀ ਸਾਰਾ ਕੁਝ ਆ। ਔਰ ਬਜਾਏ ਕਿ ਜੇਲ੍ਹ ਜਾਂਦੇ ਹੁੰਦੇ ਆ ਇਹ ਵੀ ਸਮਝ ਲਓ। ਆਮ ਜਨਤਾ ਤਾਂ ਘਟ ਜਾਂਦੀ ਆ ਉਹ ਸਹਿ ਵੀ ਲੈਂਦੀ ਆ। ਜੇਲ੍ਹ ਜਾਣਾ ਪਊ ਔਰ ਜੇ ਇਹੋ ਜੀ ਕ腐ਸ਼ਨ ਜਾਂ ਧੱਕਾ ਆ ਕੇ ਕਰੋਗੇ ਤਾਂ ਤੁਹਾਡਾ ਸਾਹਮਣਾ ਕਰਨ ਨੂੰ ਵੀ ਬੈਠੇ ਆ। ਮੈਂ ਮੁੱਖ ਮੰਤਰੀ ਜੀ ਨੂੰ ਪ੍ਰਾਰਥਨਾ ਕਰਦਾ ਕਿ ਇਹਨਾਂ ਭ੍ਰਸਤ ਲੋਗਾਂ ਨੂੰ ਰੋਕਿਆ ਜਾਵੇ ਥੋਡੀ ਪਾਰਟੀ ਦਾ ਆਉਣ ਵਾਲੇ ਟਾਈਮ 'ਚ ਇੱਕ ਵੀ ਵਿਧਾਇਕ ਨਹੀਂ ਆਉਣਾ ਆ ਤੁਸੀਂ ਮਾਰ ਲਓ ਲੱਤਾਂ 'ਚ ਗੋਲੀਆਂ ਉਦਾਂ ਹੀ ਇਹਦੇ ਨਾਲ ਕੁਝ ਨਹੀਂ ਹੋਣਾ ਲੋਕਾਂ ਨੂੰ ਪਤਾ ਕਿ ਭਾਰਤੀ ਜਨਤਾ ਪਾਰਟੀ ਆ ਕੇ ਕਰੂਗੀ ਜੋ ਕਰੂਗੀ ਇਹਨਾਂ ਤੋਂ ਕੁਝ ਨਹੀਂ ਹੋਣਾ ਲੋਕਾਂ ਤੋਂ ਫਰੋਤੀਆਂ ਲਈਆਂ ਜਾ ਰਹੀਆਂ ਨੇ ਬਾਬਲ ਕਿਤੇ ਸ਼ਰਿਆਂ 'ਮ ਹਮਲੇ ਹੁੰਦੇ ਨੇ ਤੁਸੀਂ ਕੁਝ ਵੀ ਨਹੀਂ ਕਰ ਸਕਦੇ ਇਹ ਜੋਗੀ ਅਦਿੱਤਨਾਥ ਤੋਂ ਸਿੱਖ ਲਓ ਯੂਪੀ ਜੇ ਇਸ ਜਗ੍ਹਾ ਤੇ ਕਰਦੇ ਆ ਤਾਂ ਅਗਲਾ ਚੌਕ ਨਹੀਂ ਕਰਾਸ ਕਰਦੇ ਫਿਰ ਲੱਤਾਂ ਤੇ ਚੱਲ ਕੇ ਨਹੀਂ ਆਉਂਦੇ ਗੁੰਡੇ ਘਰੀਸਕੇ ਲਿਉਣੇ ਪੈਂਦੇ ਆ ਮਾਰ-ਮਾਰ ਗੋਲੀਆਂ ਸਿੱਟ ਲੈਂਦੇ ਆ ਇਹ ਸਰਕਾਰ ਦਾ ਕੰਮ ਕੰਮ ਸੁਰੱਖਿਅਤ ਰੱਖਣਾ ਨਹੀਂ ਹੈ ਸੁਰੱਖਿਅਤ ਮਹਿਸੂਸ ਕਰਾਉਣਾ ਵੀ ਆ ਲੋਕ ਅਸੁਰੱਖਿਅਤ ਮਹਿਸੂਸ ਕਰਦੇ ਆ ਹੁਣ ਤੁਸੀਂ ਉਹਨਾਂ ਦੀ ਜਾਇਦਾਦਾਂ ਤੇ ਉਹਨਾਂ ਦੀਆਂ ਦੁਕਾਨਾਂ ਵੀ ਖੋਣੀਆਂ ਸ਼ੁਰੂ ਕਰਤੀਆਂ ਫਿਰ ਉਹਨਾਂ ਦੇ ਘਰ ਵੀ ਖੋਣੇ ਸ਼ੁਰੂ ਕਰਤੇ ਹੈ ਇਹ ਇਹ ਸਰਕਾਰਾਂ ਕਰਦੀਆਂ ਹੁੰਦੀਆਂ ਨੇ ਇਹ ਸਰਕਾਰਾਂ ਦੇ ਵਿਧਾਇਕ ਕਰਦੇ ਨੇ ਇਹ ਕਿਸ ਤਰ੍ਹਾਂ ਦਾ ਕੰਮ ਮੈਂ ਮੁੱਖ ਮੰਤਰੀ ਜੀ ਨੂੰ ਕਹੂੰਗਾ ਕਿ ਐਸੀ ਵਿਧਾਇਕਤੇ ਕਾਰਵਾਈ ਕਰੋ ਇਹ ਜਿਹੜੇ ਰਾਜਪੁਰੇ ਦੇ ਅੰਦਰ ਜੋ ਹੋ ਰਿਹਾ ਜੀ 6th ਲੇਨ ਦੀ ਗੱਲ ਕਰੀ ਸੀ 200 ਮੀਟਰ ਤੱਕ ਦਾ ਏਰੀਆ ਕਹਿੰਦੇ ਸੀ 200 ਮੀਟਰ ਦੇ ਏਰੀਆ ਤੱਕ ਹੀ ਇਹ ਲੇਨ ਬਣਾਈ ਹੈ ਤੇ ਬਾਕੀ ਏਰੀਆ ਕਿਉਂ ਨਹੀਂ ਕਵਰ ਕਰਤਾ ਉਹਦੀ ਗੱਲ ਕਿਉਂ ਨਹੀਂ ਕਰਤਾ ਅਰੇ ਵੀ ਬਣਨੀ ਹੀ ਨਹੀਂ ਕੋਈ ਕੋਈ ਪ੍ਰਪੋਜ਼ਲ ਹੀ ਨਹੀਂ ਪਹਿਲੀ ਗੱਲ ਤਾਂ ਜਿਹੜੀਆਂ ਸੜਕਾਂ ਟੁੱਟੀਆਂ ਪਈਆਂ ਨੇ ਉਹਦਾ ਪੈਚ ਵਰਕ ਤਾਂ ਕਰ ਲੋ ਖੰਡੇ ਪਏ ਪਏ ਆ ਉਹ ਸੜਕਾਂ ਨੇ ਜਾਂ ਖੰਡੇ ਨੇ ਰਾਜਪੁਰੇ 'ਚ ਪਤਾ ਕਰ ਲੋ ਇਹ ਇਹ ਕਿਹੜੀ ਕਹਾਣੀ ਕਰ ਲਈ ਇਹ ਬਿਲਕੁਲ ਨਹੀਂ ਬਣੂ ਜੇ ਇਸ ਤਰ੍ਹਾਂ ਕਰਨਗੇ ਤਾਂ ਅਸੀਂ ਉਸ ਦਾ ਬਹੁਤ ਡਟਵਾਂ ਵਿਰੋਧ ਕਰਾਂਗੇ ਔਰ ਇਹ ਤਾਂ ਰਾਜਪੁਰੇ ਚ ਕਈ ਐਮਐਲਏ ਆਏ ਕਈ ਚਲੇ ਗਏ ਅੱਜ ਉਹਨਾਂ ਦਾ ਕੋਈ ਨਾਂ ਲੈਣ ਵਾਲਾ ਹੈਗਾ ਜਿਹੜਾ ਚੰਗਾ ਕੰਮ ਕਰੂਗਾ ਉਹਦਾ ਲੋਕ ਨਾਂ ਲੈਂਦੇ ਆ ਇਹਨਾਂ ਦਾ ਨਾਮ ਲੈਵਾ ਵੀ ਕੋਈ ਨਹੀਂ ਲੱਭਣਾ ਪੰਜਾਬ ਚ ਆਮ ਆਦਮੀ ਪਾਰਟੀ ਆ ਰੰਗਲਾ ਪੰਜਾਬ ਬਣਾਉਣਾ ਹੈ ਇਹ ਸੁਧਾਰਨ ਆਏ ਸੀਗੇ ਇਹ ਤਾਂ ਵਿਗਾੜਨ ਆ ਗਏ ਰੇਵਲ ਸਾਹਿਬ 2023 ਦੇ ਵਿੱਚ ਇਨ੍ਹਾਂ ਹੀ ਦੁਕਾਨਦਾਰਾਂ ਦੇ ਫਾਰਮ ਭਰਾਏ ਗਏ ਸੀਗੇ ਇਹਨਾਂ ਨੂੰ ਕਿਹਾ ਗਿਆ ਸੀ ਕਿ ਤੁਹਾਨੂੰ ਕਿਸੇ ਜਗ੍ਹਾ ਤੇ ਪੱਕਾ ਕੀਤਾ ਜਾਏਗਾ ਤੇ ਮੈਡਮ ਨੂੰ ਜਦ ਵਿੱਚ ਸਵਾਲ ਪੁੱਛਿਆ ਤਾਂ ਉਹਨਾਂ ਨੇ ਕਿਹਾ ਉਹ ਕੰਮ ਚੱਲ ਰਿਹਾ ਹੈ ਕੰਮ ਨਹੀਂ ਚੱਲ ਰਿਹਾ ਕਬਜ਼ਾ ਕਰ ਰਹੇ ਆ ਔਰ ਅੱਗੇ ਵੇਚਣਾ ਉਹਨਾਂ ਨੇ ਇਹ ਜਗ੍ਹਾ ਨੂੰ ਮਹਿੰਗੇ ਭਾਅ ਤੇ ਔਰ ਕਰੋੜਾਂ ਰੁਪਏ ਬਣਾਉਣ ਦੀ ਕਹਾਣੀ ਆ ਇਹ ਕਿਉਂ ਇਹਨਾਂ ਤੋਂ ਛਲਵਾਉਣ ਇਹ ਆਪੇ ਹੀ ਆਪਦਾ ਪੱਕਾ ਬਣਾ ਲੈਣਗੇ ਇਹਨਾਂ ਨੂੰ ਕਹਦੇ ਹੋ ਕਿ ਵੀ ਆਪਦਾ ਆਪਦਾ ਪੱਕਾ ਬਣਾ ਲਓ ਕਰ ਲੈਣਗੇ ਉਹ ਕੀ ਪੱਕਾ ਦੇਣਗੇ ਇਹ ਸਰਕਾਰ ਕੋਲ ਪੈਸਾ ਨਹੀਂ ਆਰਥਿਕ ਐਮਰਜੈਂਸੀ ਲੱਗਣ ਵਾਲੀ ਆ ਕਰਜ਼ੇ ਹੋ ਲਈ ਜਾਂਦੇ ਆ ਐਮਐਲਏ ਇਹਨਾਂ ਦੇ ਚੋਰ ਨੇ ਨਸ਼ੇ ਹੋ ਬਕਾਉਂਦੇ ਆ ਪੈਸੇ ਲੈ ਕੇ ਪੁਲਿਸ ਵਾਲਿਆਂ ਨੂੰ ਲਗਾਉਣਾ ਹੋਰ ਸਰਕਾਰੀ ਅਧਿਕਾਰੀਆਂ ਨੂੰ ਲਗਾਉਣਾ ਇਹ ਕੋਈ ਗੱਲ ਆ ਇਹ ਜਿਹੜੀ ਬਾਹਰ ਫੋਰ ਲਾਈਨ ਬਣੀ ਹੋਈ ਆ ਬਾਹਰ ਜਿਹੜੀ ਨੈਸ਼ਨਲ ਹਾਈਵੇ ਆ ਉਹ ਤਾਂ ਬਣਿਆ ਫੋਰ ਲਾਈਨ ਸਿਕਸ ਲਾਈਨ ਸ਼ਹਿਰ ਦੇ ਅੰਦਰ ਕਿਵੇਂ ਬਣ ਸਕਦੀ ਆ ਅਰੇ ਝੂਠ ਬੋਲਦੇ ਆ ਜੀ ਕੁਝ ਨਹੀਂ ਬਣਨਾ ਇਹ ਤਾਂ ਦਲਾਲਾਂ ਨੂੰ ਨਾਲ ਲੈ ਕੇ ਆਉਂਦੇ ਆ ਪੈਸੇ ਇਕੱਠੇ ਕਰਨ ਇਹਨੂੰ ਕਰਾਵਾਂਗੇ ਅੰਦਰ ਇਹ ਜਾਊਗਾ ਜੇਲ੍ਹ ਮੈਂ ਪਹਿਲਾਂ ਮੰਡੀ ਚੋਂ ਵੀ ਭਜਾਇਆ ਸੀ ਚੀਫ ਮਿਨਿਸਟਰ ਨੂੰ ਕਰਨੀ ਪਈ ਡੀਸੀ ਨੂੰ ਕਹਿਣਾ ਪਿਆ ਹਰੇਕ ਗੱਟੇ ਦੇ ਉੱਪਰ ਪੈਸੇ ਲੈਣੇ ਆ ਜੀ ਇਹ ਕੋਈ ਗੱਲ ਇਹਦੇ ਵਿੱਚ ਕੀ ਮਨਸ਼ਾ ਕੀ ਹੋ ਤੁਹਾਡੇ ਸਾਹਮਣੇ ਹੋ ਸਕਦੀ ਕਿਉਂ ਇਤਨਾ ਕੁਝ ਕਰ ਰਹੀ ਹੈ ਚੋਰੀ ਡਾਕਾ ਹੋਰ ਕੀ ਮਨਸ਼ਾ ਹੋਣੀ ਆ ਤੁਹਾਨੂੰ ਇਹ ਦੱਸਣਾ ਕਿ ਅਸੀਂ ਤਾਂ ਤਰਸਤਾ ਬਦਲਾਵ ਲਈ ਆਏ ਸੀ ਅਸੀਂ ਤਾਂ ਵਿਗਾੜਨ ਲਈ ਆਏ ਆ ਤੁਸੀਂ ਰੰਗਲਾ ਪੰਜਾਬ ਬਣਾਉਣ ਆਏ ਸੀ ਅਸੀਂ ਖੂਨੀ ਪੰਜਾਬ ਬਣਾਉਣ ਆਏ ਆ ਇਹ ਹੈ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਔਰ ਇਹਨਾਂ ਨੂੰ ਬੜਾ ਦੇਾਂਗੇ ਬੰਦੇ ਅਸੀਂ ਕਮਜ਼ੋਰ ਨਹੀਂ ਹੈਗੇ ਭਾਰਤੀ ਜਨਤਾ ਪਾਰਟੀ ਇਹਨਾਂ ਦਾ ਡਟ ਕੇ ਮੁਕਾਬਲਾ ਕਰੂ ਔਰ ਇੱਥੇ ਕੁਝ ਨਹੀਂ ਕਰਨ ਦੇਾਂਗੇ ਪਤਾ ਨਹੀਂ ਲਣ ਦੇਾਂਗੇ ਕਰ ਚੋਰੀ ਅਸੀਂ ਤਾਂ ਲੋਕ ਤਾਂ ਹੱਥ ਜੋੜਦੇ ਆ ਨਾ ਕਿ ਐਮਐਲਏ ਸਾਹਿਬ ਸਾਨੂੰ ਛੱਡ ਦਿਓ ਅਸੀਂ ਕਹਿੰਦੇ ਤੂੰ ਕਰਕੇ ਦਿਖਾ ਜੇ ਤੇਰੀ ਮਾਂ ਨੇ ਦੁੱਧ ਪਿਆਇਆ ਇੱਦਾਂ ਆ ਕੇ ਤੂੰ ਰਜਿਸਟਰ ਲੈ ਕੇ ਆ ਜੰਨਾ ਕਿ ਮੈਨੂੰ ਐਨਾਂ ਹੀ ਤਾਂ ਇੰਨੇ ਪੈਸੇ ਦੇ ਦਿਓ ਦਲਾਲ ਪਿੱਛੇ ਆ ਕੇ ਕਹਿੰਦੇ ਆ ਨਹੀਂ ਤੁਹਾਡੇ ਹਟਾ ਦੇਾਂਗੇ ਰੋਜ਼ਗਾਰ ਇੱਦਾਂ ਕਿੱਦਾਂ ਢਾ ਦੂ ਦੇ ਵਾਦ ਸਾਹਿਬ ਇੱਥੇ ਇਥੇ ਲਾਈਨ ਦੇ ਵਿੱਚ ਜਿਹੜਾ ਕਹਿ ਰਹੇ ਆ ਪਟਿਆਲੇ ਰਾਜਪਟਿਆਲੇ ਦੋ ਮੰਦਰ ਹੈ ਦੋ ਮੰਦਰ ਜਦੋਂ ਪਹਿਲੇ ਸੜਕ ਬਣੀ ਸੀ ਉਦੋਂ ਵੀ ਹਟਾਣ ਦੇ ਟੰਨ ਸਾਹਿਬ ਦੀ ਗੱਲ ਹੈ ਉਦੋਂ ਵੀ ਸਰਸੰਟੀ ਨਾਲ ਜਿਹੜਾ ਹਟਾਣ ਦੀ ਕੋਸ਼ਿਸ਼ ਕੀਤੀ ਗਈ ਸੀ ਲੇਕਿਨ ਉਦੋਂ ਵੀ ਮੰਦਰ ਨਹੀਂ ਹਟੇ ਸੀ ਜਦੋਂ ਹੁਣ ਵੀ ਮੰਦਰ ਹੈਗੇ ਉੱਥੇ ਜਗ੍ਹਾ ਤੇ ਹੈਗੇ ਆਠਵੀਂ ਸੜਕ ਦੇ ਫਿਰ ਸਿਕਸ ਲਾਈਨ ਦਾ ਪ੍ਰੋਵੀਜ਼ਨ ਉਹ ਨਹੀਂ ਹੈ ਸਿਕਸ ਲੇਨ ਦਾ ਕੋਈ ਪ੍ਰੋਵੀਜ਼ਨ ਨਹੀਂ ਹੈ ਤੁਸੀਂ ਉਹਨੂੰ ਕਹੋ ਕਿ ਪਲਾਨਿੰਗ ਲਿਆ ਕੇ ਦਿਖਾ ਕਿਤੇ ਕੁਝ ਨਹੀਂ ਹੈ ਮੈਂ ਕਹਿੰਦਾ ਅਧਿਕਾਰੀ ਤੌਰ ਤੇ ਕਹਿੰਦਾ ਕੋਈ ਪ੍ਰੋਵੀਜ਼ਨ ਨਹੀਂ ਸ਼ਹਿਰ ਚ ਸਿਕਸ ਲੇਨ ਦਾ। ਮੇਰੇ ਕੋਲ ਸਾਹਿਬ ਮੈਡਮ ਨੇ ਇਸ ਗੱਲ ਦਾ ਜਵਾਬ ਦਿੰਦੋ ਇਹ ਕਹਿਆ ਸੀ ਕਿ ਹਲੇ ਕੋਈ ਇਹ ਜੀ ਕੋਈ ਗੱਲ ਨਹੀਂ ਹੈ ਕਿ ਆਏਗਾ ਉਥੋਂ। ਇਦਾਂ ਕੁਝ ਨਹੀਂ ਆਉਣਾ। ਬਾਹਰ ਤਾਂ ਬਣਾਓ ਪਹਿਲਾਂ। ਸੜਕਾਂ ਤਾਂ ਇੱਕ ਗਲਕਰੀ ਜੀ ਬਣਾ ਕੇ ਦੇ ਰਹੇ ਐ ਤਾਂ। ਕੇਂਦਰ ਬਣਾ ਕੇ ਦੇ ਰਿਹਾ ਇਹਨਾਂ ਨੇ ਕੀ ਬਣਾਉਣਾ? ਸ਼ਹਿਰ 'ਚ ਇਹਨਾਂ ਨੇ ਆਪ ਬਣਾਉਣਾ ਹੁੰਦਾ। ਸਟੇਟ ਗਵਰਨਮੈਂਟ ਇਹਨਾਂ ਕੋਲ ਪੈਸਾ ਹੀ ਨਹੀਂ ਹੈ ਕਿੱਥੋਂ ਬਣਾਉਣਗੇ। ਝੂਠ ਬੋਲੀ ਜਾਂਦੇ ਆ। ਇਹਨਾਂ ਨੇ ਤਾਂ ਲੱਟ ਲੁੱਟਾ ਖੋਹਾਂ ਕਰਨੀਆਂ ਨੇ। ਉਹਦੇ ਚੱਕਰ 'ਚ ਲੱਗੇ ਆ ਉਹ ਅਸੀਂ ਹੁਣ ਕਰਨੀ ਨਹੀਂ ਦੇਣੀ ਆ। ਮਕਦਮਾ ਵੜੂਗਾ ਮੈਂ ਕਹਨਾ ਅਜੇ ਮਿੱਤਲ ਜੀ ਜੇ ਇਹੋ ਜੇ ਕੰਮ ਕਰਦੇ ਰਹੇ ਆ ਨਾਥਰਾਇਜ਼ ਪਹਿਲੀ ਗੱਲ ਤਾਂ ਤੁਹਾਡੇ ਕੋਲ ਅਧਿਕਾਰ ਨਹੀਂ ਕੋਈ ਤੁਹਾਡੀ ਧਰਮ ਪਤਨੀ ਆ ਕੇ ਕਰੇ ਨਹੀਂ ਤਾਂ ਜੇਲ੍ਹ ਜਾਓਗੇ ਸਿੱਧਾ ਮੈਂ ਤੁਹਾਨੂੰ ਕਹਨਾ ਇਸ ਤੋਂ ਵੱਜ ਜਾਓ ਤੁਸੀਂ ਐਦਾਂ ਲੋਕਾਂ ਨੂੰ ਗਰੀਬਾਂ ਨੂੰ ਨਾ ਤੁਮਕਾਓ ਆ ਕਈ ਕਈ ਰਾਤਾਂ ਤੋਂ ਸੁੱਤੇ ਨਹੀਂ ਹੈਗੇ ਦੁਕਾਨਾਂ ਵਾਲੇ ਕਿ ਸਾਡੇ ਰੋਜ਼ਗਾਰ ਦਾ ਕੀ ਬਣੂਗਾ ਸਾਡੇ ਬੱਚਿਆਂ ਦਾ ਕੀ ਬਣੂਗਾ ਕੋਈ ਸ਼ਰਮ ਕਰ ਲਓ ਤੁਸੀਂ ਮੈਂ ਮੁੱਖ ਮੰਤਰੀ ਜੀ ਨੂੰ ਇਹ ਸਾਰੀ ਜਾਣਕਾਰੀ ਦਊਂਗਾ ਮਿਲ ਕੇ ਇਹ ਸੜਕ ਚੌੜੀ ਕਰਨੀ ਵੀ ਹੈ ਦੋਨਾਂ ਪਾਸੇ 30 ਫੁੱਟ ਜਗ੍ਹਾ ਆਲਰੇਡੀ ਖਾਲੀ ਪਈ ਆ ਤੇ ਉਹਦੇ ਚੋਂ 1 ਲਾਈਨ ਵੀ ਹੋਰ ਬਣਾਣੇ ਆ ਮੰਨ ਲਓ ਜਿਹੜੀ ਐ ਸਾਰੇ ਨਹੀਂ ਜੇ ਤਿੰਨ ਲਾਈਨਾਂ ਬਣਾਣੀ ਆ ਤਾਂ ਫਿਰ ਵੀ ਉੱਥੇ 10 ਫੁੱਟ ਜਗ੍ਹਾ ਬਣਦੇ ਆ ਉਹ ਬਈ ਪ੍ਰੇਮੀ ਜੀ ਤੁਸੀਂ ਤਾਂ ਬਹੁਤ ਸੂਝਵਾਨ ਹੋ ਪਹਿਲਾਂ ਤਾਂ ਉਹਨਾਂ ਨੂੰ ਕਹੋ ਪ੍ਰੋਪੋਜ਼ਲ ਕਿੱਥੇ ਹੈ ਹੀ ਨਹੀਂ ਇਹ ਝੂਠ ਹੀ ਬੋਲੀ ਜਾਂਦੇ ਆ ਇਹ ਤਾਂ ਵੈਸੇ ਹੀ ਧਮਕਾਉਂਦੇ ਆ ਲੋਕਾਂ ਨੂੰ ਤੁਹਾਨੂੰ ਪਤਾ ਹੀ ਆ ਰੋਜ਼ ਕਿੰਨੀ ਕ腐ਸ਼ਨ ਕਰਦੇ ਆ ਗੱਲ ਇਹ ਆ ਕਿ ਸਾਹਮਣੇ ਜਿਹੜੇ ਲੀਡਰ ਆ ਉਹ ਸਾਫ਼ ਸੁਥਰੇ ਹੋਣ ਉਹ ਸਾਡੇ ਨੂੰ ਖੜਕ ਜਾਂਦੇ ਆ ਫਿਰ ਆਜੋ ਤੇ ਜੇ ਆਪ ਸਾਫ ਸੁਧਰੇ ਨਾ ਉਹ ਫਿਰ ਬੰਦਾ ਕਹਿੰਦਾ ਵੀ ਠੀਕ ਆ ਹਮ ਵੀ ਚੋਰ ਤੂੰ ਵੀ ਚੋਰ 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 ਭਾਈ ਭਾਈ ਯਾ ਪ੍ਰੋਪੋਜ਼ਲ ਤੋਂ ਇੰਨੇ ਦੁਕਾਨਦਾਰਾਂ ਦੀ ਨੀਂਦ ਖਰਾਬ ਕੀਤੀ ਹੋਈ ਹੈ ਤਲਵਾਰ ਲਟਕਾਈ ਹੋਈ ਹੈ ਇਸ ਜੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਉਹ ਭਾਈ ਸਾਹਿਬ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਆ ਕਿ ਰੱਬ ਨਾਲ ਖੱਬਿਓ ਲਟਮਾਰਦਾ ਨਾਲ ਸੱਜਿਓ ਮਾਰਦਾ ਜਦੋਂ ਮਾਰਦਾ ਆਦਮੀ ਦੀ ਮੱਤ ਮਾਰਦਾ ਇਹਦੀ ਅਜੇ ਮਿੱਤਲ ਦੀ ਮੱਤ ਮਾਰੀ ਹੋਈ ਆ ਇਹ ਤਾਂ ਇਹਨਾਂ ਜੇਲ੍ਹ ਜਾਣਾ ਤੁਸੀਂ ਦੇਖ ਲਓ ਕਿ ਸਟੈਂਡਰ ਹੋਊਗਾ ਜੇ ਇਹਨਾਂ ਨੂੰ ਇੱਥੇ ਪੁਲਿਸ ਵਿੱਚ ਠਾਲਣਾ ਸ਼ੁਰੂ ਕਰਤਾ ਇਹਨਾਂ ਨੇ ਹਾਂਜੀ ਭਾਜਪਾ ਦਾ ਕੀ ਸਟੈਂਡ ਰਹੂਗਾ ਫਿਰ ਅਸੀਂ ਇਹ ਕਹਿੰਦੇ ਜੇ ਇਹਨਾਂ ਨੂੰ ਐਵੇਂ ਕੀਤਾ ਗਿਆ ਤਾਂ ਭਾਜਪਾ ਦਾ ਸਟੈਂਡ ਕਿਆ ਰਹੇਗਾ ਇੱਕ ਕਰਕੇ ਤਾਂ ਦਿਖਾਵੇ ਨਾਲ ਦੀ ਨਾਲ ਜੇਲ੍ਹ ਜਾਊਗਾ ਆ ਕਿਸੇ ਨੇ ਸੁਸਾਈਡ ਕਰ ਲਿਆ ਨਾ ਇੱਥੇ ਮੈਂ ਕਹਿੰਦਾ ਮੈਂ ਕੇਸ ਬਣਾਵਾਂਗਾ ਅਜੇ ਮਿੱਤਲ ਦੇ ਨਾਨੀ ਯਾਦ ਆਜੂਗੀ ਜੇਲ੍ਹ ਚ ਹੀ ਬੈਠਾ ਰਹੂ ਇਹਨੇ ਜੇਲ੍ਹ ਦੀ ਰੋਟੀ ਨਹੀਂ ਅਜੇ ਖਾਧੀ ਉੱਥੇ ਕਾਜੀ ਵੀ ਘੁੰਦੇ ਆ ਇਹਨੂੰ ਪਤਾ ਹੋਣਾ ਚਾਹੀਦਾ ਇਹ ਜੇਲ੍ਹ ਚ ਬੈਠੂਗਾ ਇੱਥੇ ਸੁਸਾਈਡ ਕਰ ਲੈਣਾ ਕਿਸੇ ਨਾ ਕਿਸੇ ਨੇ ਔਰ ਅਸੀਂ ਜਾਨ ਲੜਾ ਦੇਾਂਗੇ ਇਹਨੂੰ ਅੰਦਰ ਕਰਾਉਣ ਨੂੰ ਗਰੇਵੋ ਤਾਂ ਤੁਸੀਂ ਇਹਨਾਂ ਦਾ ਦਰਦ ਸਮਝਿਆ ਤੁਸੀਂ ਅੱਜ ਇਹਨਾਂ ਨੂੰ ਮਿਲਣ ਵੀ ਆਏ ਹੋ ਤੇ ਇਹਨਾਂ ਦੀ ਗੱਲ ਵੀ ਅੱਗੇ ਰੱਖ ਰਹੇ ਹੋ ਤੇ ਬਾਕੀ ਵਿਪક્ષੇ ਨਜ਼ਰ ਨਹੀਂ ਆ ਰਿਹਾ ਕਿਤੇ ਜਿਹੜੇ ਵੋਟਾਂ ਦੇ ਮੇਰੀ ਯਾਦ ਤਾਂ ਮੈਂ ਤਾਂ ਮੇਰੀ ਪਾਰਟੀ ਹੈ ਭਾਰਤੀ ਜਨਤਾ ਪਾਰਟੀ ਮੈਂ ਉਹਦੇ ਲਈ ਕੰਮ ਕਰਦਾ ਅਸੀਂ ਜਿੱਥੇ ਵੀ ਕੋਈ ਤੁਸੀਂ ਆ ਥੋੜੇ ਦਿਨਾਂ ਬਾਅਦ ਦੇਖੋਗੇ ਰਾਂਗਤ ਬਦਲਣ ਵਾਲੀ ਆ ਅਸੀਂ ਅਗਲੀ ਸਰਕਾਰ ਵੀ ਬਣਾਉਣੀ ਆ ਤੇ ਅਸੀਂ ਪੂਰੇ ਪੰਜਾਬ 'ਚ ਗੇੜੀਆਂ ਦੇ ਦੇਣੀਆਂ ਨੇ ਇਦਾਂ ਹੀ ਠੀਕ ਆ ਔਰ ਸਰਕਾਰ ਦੇ ਨੱਕ 'ਚ ਦਮ ਕਰ ਦੇਾਂਗੇ ਮਾਨ ਸਾਹਿਬ ਨੂੰ ਵੀ ਕਹਿੰਦੇ ਆ ਕਿ ਇਹਨਾਂ ਨੂੰ ਸੁਧਾਰ ਲਓ ਆਪਦੇ ਐਮਐਲਏ ਨੂੰ ਨਹੀਂ ਤਾਂ ਇਹ ਕਈ ਜੇਲ੍ਹ ਜਾਣਗੇ ਇਹ ਵੀ ਤੁਹਾਨੂੰ ਮੈਂ ਦੱਸਦਾ ਕੇਜਰੀਵਾਲ ਜੀ ਤਾਂ ਕਹਿੰਦੇ ਆ ਵੀ ਮਾਨ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਆ ਉਹ ਚਲੋ ਆਣ ਵਾਲੇ ਜਿਹੜਾ 5 ਸਾਲ ਹੈ ਉਹ ਵੀ ਇਹੀ ਭੁਗਤੰਤਰੀ ਰਹਿਣਗੇ ਕੇਜਰੀਵਾਲ ਨੇ ਦਿੱਲੀ 'ਚ ਵੀ ਕਿਹਾ ਸੀ ਕਿ 25 ਸਾਲ ਨਹੀਂ ਜਾਊਂਗਾ ਹੈ ਇੱਥੇ ਵੀ ਦੇਖ ਲੈਣਾ ਇਹਨਾਂ ਦਾ ਜੇ ਆ ਜਿੰਨੇ ਐਮਐਲਆ ਜੇ ਕੋਈ ਜਿੱਤ ਕੇ ਆ ਜੇ ਇਹ ਸਾਰੇ ਅਹੀਆਂ ਚੋਰੀਆਂ ਕਰਦੇ ਆ ਸਭ ਜਗ੍ਹਾ ਕੋਈ ਕਿਸੇ ਦੀ ਕੋਠੀ ਦੇ ਕਬਜ਼ਾ ਕਰ ਲੈਂਦਾ ਕੋਈ ਕੁਛ ਕਰ ਲੈਂਦਾ ਐਨਆਰਆਈ ਰੋਂਦੇ ਫਿਰਦੇ ਆ ਹੁਣ ਜੇ ਅਜੇ ਮਿੱਤਲ ਨੂੰ ਮੈਂ ਅੱਜ ਕਹਿਣਾ ਤੁਹਾਡੇ ਸਾਹਮਣੇ ਬਾਰਨ ਕਰਕੇ ਜੇ ਕਿਸੇ ਇੱਕ ਨੇ ਵੀ ਸੁਸਾਇਡ ਕਰ ਲਿਆ ਇਹ ਉਦਣ ਦੇ ਚਾਰ-ਚਾਰ ਰਾਤਾਂ ਦੇ ਸੌ ਨਹੀਂ ਰਹੇ ਜਿੱਦਨ ਦਾ ਅਜੇ ਮਿੱਤਲ ਨੇ ਕੀਤਾ ਤੇ ਮੈਂ ਕੇਸ ਬਣਾਵਾਂਗਾ ਇਹਦੇ ਤੇ ਇਹਨੂੰ ਜੇਲ੍ਹ ਭਜਵਾਉਂਗਾ ਪੱਕਾ ਜੇ ਕਰਿਆ ਜੇ ਜੇ ਗੁਨਾਹ ਕੀਤਾ ਜੇ ਕੋਈ ਕਾਨੂੰਨੀ ਤਰੀਕਾ ਕੀਤਾ ਫਿਰ ਫਿਰ ਜੀ ਕਰਾਂਗੇ ਜੇ ਕੋਈ ਕਾਨੂੰਨੀ ਤਰੀਕਾ ਵੈਸੇ ਵੀ ਕਰਾਂਗੇ ਸਾਰਾ ਕੁਝ ਕਰਾਂਗੇ ਵੈਸੇ ਵੀ ਇਹਦੇ ਨੱਕ ਜਦਮ ਕਰਦੇ ਆ ਕੋਈ ਪ੍ਰਪੋਜ਼ਲ ਨਹੀਂ ਝੂਠ ਬੋਲ ਕੇ ਗਿਆ ਸਮਝ ਗਿਆ ਗੱਲ ਇਹਨੂੰ ਬੰਦੇ ਦਾ ਪੁੱਤ ਬਣਾ ਦੇਵਾਂਗੇ ਇਹਨਾਂ ਸੋਚੇ ਵੀ ਐਮਐਲਏ ਬਣ ਜਾਂਦਾ ਤਾਂ ਜਿਹਨੂੰ ਮਰਜ਼ੀ ਲੁੱਟ ਲੋ ਜਿਹਨੂੰ ਮਰਜ਼ੀ ਇਹ ਡੈਮੋਕ੍ਰੇਸੀ ਆ ਲੋਕਤੰਤਰ ਆ ਇਹ ਲੋਕਤੰਤਰ ਦੇ ਅੰਦਰ ਲੋਕ ਲਾਜ ਬਹੁਤ ਜ਼ਰੂਰੀ ਹੁੰਦੀ ਆ ਲੋਕਾਂ ਦੀ ਸ਼ਰਮ ਇਹਨਾਂ ਨੂੰ ਉਹ ਵੀ ਨਹੀਂ ਹੈ ਆਰਾਮ ਜਦਿਆਂ ਨੂੰ ਕੀ ਕਰੀਏ ਇਹਨਾਂ ਦਾ ਫਿਰ ਕਹਿੰਦੇ ਆ ਸਾਨੂੰ ਗਾਲਾਂ ਕਢਦੇ ਆ 200 250 ਬੰਦੇ ਦੇ ਸੈਨ ਹੈ 200 ਬੰਦੇ ਦੇ ਸੈਨ ਹੈ 200 ਪਰਿਵਾਰ ਹੈ ਜਿਹੜਾ 200 ਪਰਿਵਾਰ ਹੈ 200 ਪਰਿਵਾਰ ਹੈ ਰਿਹਾਇਸ਼ ਦੇ ਦੇਗਾ ਅਗਰ ਕੋਈ ਕਾਨੂੰਨੀ ਤਰੀਕੇ ਨਾਲ ਹੈ ਠੀਕ ਹੈ ਨਹੀਂ ਕੋਈ ਵੀ ਬੰਦਾ ਕਿਤੇ ਸਲੈਟ ਕਰਕੇ ਕਿਸੇ ਜਾਨੀ ਮਾਲ ਦਾ ਨੁਕਸਾਨ ਹੋਇਆ ਜਿਤ ਤੱਕਾ ਹੋਇਆ ਤਾਂ ਉਸੇ ਤੇ ਹੀ ਪਰਚਾ ਹੋਏਗਾ ਜੋ ਸਾਡੇ ਨਾਲ ਧੱਕਾ ਕਰੇਗਾ ਜੀ ਤੁਹਾਡੀ ਦੁਕਾਨ ਤੇ ਕਿੰਨੇ ਬੰਦੇ ਨੌਕਰ ਕਰ ਕੰਮ ਕਰਦੇ ਨੇ ਮੇਰੇ ਕੋਲ 10 ਮੁੰਡੇ ਹੈ ਜੀ 10 ਆ ਤੇ 10 ਪਰਿਵਾਰ ਉਹ ਹੋਗੇ ਹੈ ਦੋ ਪਰਿਵਾਰ ਇਹਨਾਂ ਦੇ ਹੋਗੇ 12 ਪਰਿਵਾਰ ਸਿੰਗਲ ਸਿੰਗਲ ਸਾਡੇ ਕੋਲ ਸਿਰਫ ਸਿੰਗਲ ਰੁਜ਼ਗਾਰ ਹੈ ਜਿਹਦੇ ਕੋਲ ਸਿੰਗਲ ਰੁਜ਼ਗਾਰ ਹੈ ਉਸੇ ਕੋਲ ਕਿਸੇ ਕੋਲ 5 ਬੰਦ ਦਾ ਪਰਿਵਾਰ ਹੈ ਕਿਸੇ ਕੋਲ 10 ਪਰਿਵਾਰ ਹੈ ਸਿਰਫ ਸਿੰਗਲ ਰੁਜ਼ਗਾਰ ਹੈ ਔਰ ਜਿਹੜਾ ਰੁਜ਼ਗਾਰ ਹੈਗਾ ਇਹ ਸਾਨੂੰ ਪਤਾ ਹੈ ਵੀ ਅਸੀਂ ਅੱਜ ਇਸ ਸਟੇਜ ਤੇ ਕਿੱਦਾਂ ਪਹੁੰਚੇ ਆਂ ਇਹ ਲੱਕੜ ਦੇ ਖੋਕੇ ਸੀਗੇ ਲੱਕੜ ਦੇ ਖੋਕੇ ਤੋਂ ਅੱਜ ਅਸੀਂ ਟੀਨ ਦੀ ਚ ਬੈਠੇ ਆਗੇ ਇਹ ਕੋਈ ਇਦਾਂ ਨਹੀਂ ਬੈਠ ਗਿਆ ਕਿ 5-5 ਫੁੱਟ ਦੇ ਟੋਏ ਸੀਗੇ 10-10 ਫੁੱਟ ਦੇ ਟੋਏ ਸੀਗੇ ਲੋਕ ਉਰੇ ਸੋਏ ਮੈਂ ਖੁਦ 5 ਸਾਲ ਉਰੇ ਸੋਇਆ ਆਇਆਗਾ ਵਿਜੇ ਜੀ ਲੋਕੀ ਸਾਨੂੰ ਇਹ ਪੁੱਛ ਰਿਹਾ ਕਿ ਵੀ ਪੋਗਲਾ ਰੋਡ ਤੇ ਕਿਸ ਜਗ੍ਹਾ ਤੇ ਸ਼ਿਫਟ ਕਰਨ ਦੀ ਉਹ ਕੀਤੀ ਜਾ ਰਹੀ ਹੈ ਤੁਹਾਨੂੰ ਕੋਈ ਜਗ੍ਹਾ ਦਿਖਾਈ ਹੈ ਦੱਸੀ ਹੈ ਕੋਈ ਜਗ੍ਹਾ ਨਹੀਂ ਜੀ ਸਾਨੂੰ ਦਿਖਾਈ ਲੇਕਿਨ ਸਾਨੂੰ ਇੰਨਾ ਪਤਾ ਲੱਗਿਆ ਵੀ ਜਿਹੜੀ ਜਗ੍ਹਾ ਇਹ ਕਹਿੰਦੇ ਆ ਉੱਥੇ ਤਾਂ ਪਹਿਲਾਂ ਹੀ ਚੀਰੀ-ਬੀਜੀ ਹੋਇਆ ਕੰਮਾ ਉੱਥੇ ਕਰ ਕਹੋ ਜੀ ਇਹ ਦੱਸੋ ਜਿਹੜੀ ਇਹ ਗੱਲਾਂ ਛੜੀਆਂ ਆ ਗਿਆ ਇਹਦੇ ਪਿੱਛੇ ਕਾਰਨ ਕੀ ਹੋ ਸਕਦਾ ਹੈ ਦੇਖੋ ਜੀ ਕਾਰਨ ਕੋਈ ਯਾਰ ਇਹਦੇ ਕੋਲੋਂ ਕਿਉਂ ਕੌਣ ਹੈ ਮੈਨੂੰ ਕਹੋ ਨਾ ਜੋ ਕੌਣ ਹੈ ਹਾਂ ਜੀ ਇਹਦਾ ਕਾਰਨ ਕੋਈ ਯਾ ਲੁਟੇਰਾ ਡਾਕੇ ਡਾਕੂ ਦਾਕੇ ਮਾਰਦੇ ਆ ਇਹ ਲੋਕਾਂ ਦਾ ਸਾਹ ਬੰਦ ਕਰਦੇ ਆ ਹੋਰ ਇਹਨਾਂ ਨੇ ਕੀ ਕਰਨਾ ਹੈਗਾ ਵੀ ਗੱਲਾਂ ਕੋਈ ਨਿਕਲ ਕੇ ਆ ਰਹੀਆਂ ਐ ਇੱਕ ਤਾਂ ਜਿਹੜਾ ਪਿੱਛੇ ਬੈਂਕ ਵਾਲੀ ਜਗ੍ਹਾ ਸੀ ਉਹ ਬਦਲ ਗਿਆ ਇਹਨਾਂ ਦੇ ਆਦਮੀਆਂ ਨੇ ਕਿਸੇ ਨੇ ਖਰੀਦੀ ਐ ਇੱਕ ਇੱਥੇ ਪੈਟਰੋਲ ਪੰਪ ਐ ਉਹ ਬੰਦ ਪਿਆ ਕਾਫੀ ਟਾਈਮ ਦਾ ਉਹਦੀ ਵੀ ਵਿਵਹਾਰਤ ਉਹ ਤਾਂ ਯਾਰ ਇਹ ਕੀ ਪੁੱਛਣਗੇ ਉਹਦਾ ਈਡੀ ਪੁੱਛੂ ਇਹਨਾਂ ਨੂੰ ਆ ਸਰਕਾਰ ਥੋੜਾ ਜਿਹਾ ਇੱਧਰ ਉੱਧਰ ਹੁਣ ਦਿਓ ਭੇਜ ਦਿਆਂਗੇ ਇਹਨਾਂ ਦੀ ਜਾਂਚ ਕਰੂਈ ਦੀ ਇਹਨੂੰ ਮੈਂ ਕਹਣਾ ਜੇ ਗਰੀਬਾਂ ਨੂੰ ਤੰਗ ਕੀਤਾ ਤੇ ਤੇਰੀ ਵੀ ਨਹੀਂ ਦਾ ਆਰਾਮ ਕਰਦੇ ਆਂਗੇ ਕੱਢਣੀ ਨਹੀਂ ਠੀਕ ਹੈ ਨਾ ਹੋਰ ਇਸ ਤੋਂ ਜ਼ਿਆਦਾ ਕੀ ਕੋਣ ਇਹਨਾਂ ਦੇ ਨਾਲ ਕਿਉਂ ਫੋਨ ਹੈ ਮੇਰੇ ਨਾਲ ਟੱਕਰ ਲੈਣ ਦੀ ਨਹੀਂ ਲੈਣੀ